ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਪਣੇ ਪਸ਼ੂਆਂ ਨੂੰ ਸੂਣ ਤੋਂ ਪਹਿਲਾਂ ਜਿਹੜਾ ਕਿ ਆਪਾਂ ਦਾਣਾ ਫੀਡ ਵਗੈਰਾ ਬੰਦ ਕਰ ਦਿੰਦੇ ਹਾਂ, ਕਿਉਂਕਿ ਐਂ ਹੁੰਦਾ ਇਹਨੇ ਦੁੱਧ ਬਾਅਦ 'ਚ ਵੀ ਦੇਣਾ ਹੈ ਤੇ ਆਪਾਂ ਸੂਣ ਤੋਂ ਪਹਿਲਾਂ ਉਹਨੂੰ ਕੁਝ ਵੀ ਨਹੀਂ ਪਾਉਂਦੇ ਹੈਗੇ। ਤੇ ਅੱਜ ਹੀ ਮੇਰੇ ਕੋਲ ਇੱਕ ਲੇਡੀਜ਼ ਦਾ ਫੋਨ ਆਇਆ ਸੀ ਕਿ ਉਹਨਾਂ ਦੀ ਮੱਝ ਨੇ, ਗਾਂ ਨੇ 3 ਦਿਨ ਹੋ ਗਏ ਜੇਰ ਨਹੀਂ ਪਾਈ ਹੋਗੀ। ਜੇਰ ਨਾ ਪਾੜਨ ਦਾ ਮੁੱਖ ਕਾਰਨ ਇਹੀ ਹੋ ਜਾਂਦਾ ਹੈ ਕਿ ਆਪਾਂ ਆਪਣੇ ਪਸ਼ੂ ਨੂੰ ਸੂਣ ਤੋਂ ਪਹਿਲਾਂ ਕੁਝ ਵੀ ਨਹੀਂ ਖਿਲਾਉਂਦੇ ਹੈਗੇ, ਕਿਉਂਕਿ ਆਪਾਂ ਨੂੰ ਐਂ ਹੁੰਦਾ ਕਿ ਉਹ ਕਿਹੜਾ ਦੁੱਧ ਦੇ ਰਿਹਾ, ਇਸ ਕਰਕੇ ਆਪਾਂ ਉਹਨੂੰ ਫੀਡ ਵਗੈਰਾ, ਦਾਣਾ ਵਗੈਰਾ ਪਾਉਂਦੇ ਨਹੀਂ ਹੈਗੇ। ਤੇ ਆਪਣੇ ਕੋਲ ਜਿਹੜੇ ਅਸੀਂ ਵਰਤਦੇ ਹਾਂ ਜੀ ਫਾਰਮੂਲੇ, ਤਾਂ ਆਪਾਂ ਟਰਾਂਜੈਕਸ਼ਨ ਫੀਡ ਪਾਉਂਦੇ ਹਾਂ। ਤੇ ਹੁਣ ਇੱਥੇ ਅਸੀਂ ਇੱਕ ਕਿਲ੍ਹਾ ਰਾਏਪੁਰ ਦੇ ਵਿੱਚ ਮੇਲਾ ਲੱਗਿਆ ਹੋਇਆ, ਜਿੱਥੇ ਕਿ ਵੀਰਾਂ ਨੇ ਸੂਣ ਤੋਂ ਪਹਿਲਾਂ ਜਿਹੜੀ ਫੀਡ ਪੈਂਦੀ ਹੈ ਇਹਦਾ ਦਿੱਤਾ ਹੋਇਆ ਜੀ ਇਹ। ਤੇ ਕਲੋਜ਼ਅਪ ਫੀਡ ਹੈ ਇਹ, ਜਿਹੜੀ ਕਿ ਇੱਥੇ ਲਿਖਿਆ ਹੋਇਆ ਕਿ ਸੂਣ ਤੋਂ 3 ਹਫ਼ਤੇ ਪਹਿਲਾਂ ਇਹ ਫੀਡ ਪਾਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਹਦੇ ਨਾਲ ਇੱਕ ਤਾਂ ਆਪਣਾ ਪਸ਼ੂ ਲੇਵਾ ਬਣਾ ਲੈਂਦਾ ਹੈ ਤੇ ਦੂਜਾ ਆਪਣੇ ਪਸ਼ੂ ਦੀ ਜਿਹੜੇ ਜੇਰ, ਮੇਨ ਕਾਰਨ ਹੁੰਦਾ ਪਸ਼ੂ ਸੂਣ ਤੋਂ ਬਾਅਦ ਜੇਰ ਦਾ, ਜਿਹੜੇ ਕਿ ਆਪਣੇ ਪਸ਼ੂ ਦੀ ਜੇਰ ਨਹੀਂ ਫਸਦੀ ਹੈਗੀ। ਤੇ ਜਿਹੜੀ ਕਿ ਇਹ ਫੀਡ ਹੈ ਲੇਵਾ ਬਣਾਉਣ ਦੇ ਵਿੱਚ, ਥਣ ਕਈ ਵਾਰੀ ਪਹਿਲੇ ਬਿਆਨ ਦੇ ਗਾਂ ਜਾਂ ਮੱਝ ਹੁੰਦੀ ਉਹਦੇ ਥਣ ਬਿਲਕੁਲ ਛੋਟੇ ਛੋਟੇ ਹੁੰਦੇ ਆ ਤੇ ਉਹਦੇ ਵਿੱਚ ਕੱਢਣ ਦੇ ਵਿੱਚ ਵੀ ਇਹ ਫੀਡ ਬਹੁਤ ਵਧੀਆ ਹੈ। ਤੇ ਇਹ ਫੀਡ ਪਾਣੀ ਕਿੰਨੀ ਕੁ ਹੈ? ਇਹ ਫੀਡ ਪਾਣੀ ਹੈ ਜੀ 2.5 ਕਿਲੋ ਸਵੇਰੇ, 2.5 ਕਿਲੋ ਸ਼ਾਮ ਨੂੰ। ਤੇ ਇਹ ਫੀਡ ਹਰੇ ਚਾਰੇ ਨਾਲ ਨਹੀਂ ਪਾਣੀ ਹੈਗੀ, ਇਹ ਸੁੱਕੀ ਤੂੜੀ ਦੇ ਉੱਤੇ ਜਿਵੇਂ ਆਪਾਂ ਸੰਨੀ ਕਰਦੇ ਹਾਂ ਉਹਦੇ ਉੱਤੇ ਕਰਨੀ ਹੈ ਇਹ। ਤੇ ਜਿਹੜੀ ਫੀਡ ਕਾਫੀ ਮੇਰੇ ਵੀਰ ਜਾਂ ਭੈਣਾਂ ਹੁੰਦੀਆਂ, ਜਿਵੇਂ ਫੀਡ ਬਚ ਜਾਂਦੀ ਹੈ ਬਾਅਦ ਵਿੱਚ, ਤਾਂ ਉਹ ਜਦੋਂ ਪਸ਼ੂ ਸੂ ਜਾਂਦਾ ਉਸ ਤੋਂ ਬਾਅਦ ਉਸ ਨੂੰ ਪਾ ਦਿੰਦੇ ਆ। ਇਹ ਗਲਤੀ ਆਪਾਂ ਨੇ ਕਦੇ ਵੀ ਨਹੀਂ ਕਰਨੀ। ਵੈਸੇ ਇੱਥੇ ਵੀਰਾਂ ਨੇ 4 ਕਿਲੋ ਪ੍ਰਤੀ ਦਿਨ ਦੀ ਲਿਖੀ ਹੋਈ ਹੈ, ਪਰ 4 ਕਿਲੋ ਨਾਲ ਜੇ ਆਪਾਂ ਫੀਡ ਪਾਉਂਦੇ ਹਾਂ ਤਾਂ ਦੋ ਥੈਲਿਆਂ ਦੇ ਵਿੱਚੋਂ 10 ਕਿਲੋ ਫੀਡ ਬਚ ਜਾਂਦੀ ਹੈ ਤੇ ਉਹ ਆਪਾਂ ਬਾਅਦ ਵਿੱਚ ਜਦੋਂ ਆਪਣਾ ਪਸ਼ੂ ਸੂ ਜਾਂਦਾ ਤਾਂ ਆਪਾਂ ਬਾਅਦ ਵਿੱਚ ਉਹਨੂੰ ਗੇਰ ਦਿੰਦੇ ਹਾਂ। ਇਹ ਫੀਡ ਬਾਅਦ ਵਿੱਚ ਨਹੀਂ ਪਾਣੀ ਹੈਗੀ, ਇਹ ਫੀਡ ਸੂਣ ਤੋਂ ਪਹਿਲਾਂ ਹੀ ਪਾਣੀ ਹੈ। ਜੇ ਆਪਾਂ ਬਾਅਦ ਵਿੱਚ ਇਸ ਫੀਡ ਨੂੰ ਪਾਵਾਂਗੇ ਤਾਂ ਆਪਣੇ ਪਸ਼ੂ ਦਾ ਦੁੱਧ ਆਟੋਮੈਟਿਕ ਹੀ ਸੁੱਕ ਜਾਏਗਾ, ਕਿਉਂਕਿ ਇਹ ਦੁੱਧ ਵਧਾਉਣ ਵਿੱਚ ਸਮਰੱਥ ਹੈ ਇਹ ਵੀ ਫੀਡ, ਨਾ ਕਿ ਬਾਅਦ ਵਿੱਚ। ਤੇ ਪਹਿਲਾਂ ਇਸ ਫੀਡ ਦੇ ਪਾਉਣ ਦੇ ਬਹੁਤ ਫਾਇਦੇ ਹੈ, ਆਪਣੇ ਪਸ਼ੂ ਵਿੱਚ ਜੇਰ ਨਹੀਂ ਫਸੂਗੀ ਤੇ ਆਪਣੇ ਪਸ਼ੂ ਜਿਹੜਾ ਕਿ ਕਾਫੀ ਪਸ਼ੂ ਹੁੰਦੇ ਆ ਸਰੀਰ ਬਾਹਰ ਕੱਢ ਲੈਂਦੇ ਆ, ਉਹ ਨਹੀਂ ਹੋਊਗਾ ਇਹਦੇ ਨਾਲ। ਤੇ ਜਿੰਨਾ ਧਿਆਨ ਆਪਾਂ ਨੂੰ ਆਪਣੇ ਪਸ਼ੂ ਦਾ ਸੂਣ ਤੋਂ ਪਹਿਲਾਂ ਰੱਖਣਾ ਹੁੰਦਾ ਓਨਾ ਬਾਅਦ ਵਿੱਚ ਘੱਟ ਜਾਂਦਾ, ਕਿਉਂਕਿ ਸੂਣ ਤੋਂ ਪਹਿਲਾਂ ਆਪਣੇ ਪਸ਼ੂ ਦਾ ਬਹੁਤ ਜ਼ਿਆਦਾ ਧਿਆਨ ਰੱਖੋ, ਕਿਉਂਕਿ ਇਹਨੇ ਬਾਅਦ ਵਿੱਚ ਆਪਾਂ ਨੂੰ ਦੁੱਧ ਦੇਣਾ ਹੈ।
ਬਾਕੀ ਤੁਹਾਨੂੰ ਵੀਰ ਜੀ, ਬਾਕੀ ਜਿਹੜਾ ਕਿ ਇਹਨਾਂ ਫੀਡਾਂ ਦੇ ਵਿੱਚ ਜੋ ਵੀ ਰਿਜ਼ਲਟ ਅੱਛੇ ਹੁੰਦੇ ਆ, ਤੁਸੀਂ ਆਪਣੇ ਮੁਤਾਬਕ ਜਿਹੜੀ ਤੁਹਾਡੇ ਸ਼ਹਿਰ ਵਿੱਚ ਫੀਡ ਮਿਲਦੀ ਹੈ, ਤੁਸੀਂ ਉਹ ਪਾ ਸਕਦੇ ਆ। ਅਸੀਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਪਰ ਇਹ ਚੀਜ਼ਾਂ ਪਾਣੀਆਂ ਆਪਣੇ ਪਸ਼ੂਆਂ ਨੂੰ ਬਹੁਤ ਜ਼ਰੂਰੀ ਨੇ। ਤੇ ਬਾਕੀ ਵੀਰ ਜੀ ਤੁਹਾਨੂੰ ਦੱਸਣਗੇ ਕਿ ਇਹਨਾਂ ਫੀਡਾਂ ਬਾਰੇ ਕੀ ਕੀ ਬੈਨੀਫਿਟ ਹੈ ਇਹਨਾਂ ਦੇ, ਕੀ ਕੀ ਆਪਾਂ ਨੂੰ ਫਾਇਦੇ ਹੈ ਇਹਨਾਂ ਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੱਗਾ ਸ਼ਾਹ, ਇਸ਼ਾਨ ਕੈਟਲ ਫੀਡ ਤੋਂ। ਆਪਣੇ 8000, 10,000, 12,000 ਪ੍ਰੋਡਕਟ ਆਉਂਦੇ ਆ। ਜਿਹੜਾ ਆਪਣਾ 10,000 ਪ੍ਰੋਡਕਟ ਆ, ਇਹ 30 ਲੀਟਰ ਤੱਕ ਕੰਮ ਕਰਦਾ ਵਾ, 12,000 ਆਪਣਾ 40 ਲੀਟਰ ਤੱਕ ਕੰਮ ਕਰਦਾ ਵਾ ਤੇ 8000 ਆਪਣਾ 25 ਲੀਟਰ ਤੱਕ ਕੰਮ ਕਰਦਾ ਵਾ। ਜਿਹੜਾ ਟ੍ਰਾਂਜੈਕਸ਼ਨ ਪੀਰੀਅਡ ਹੈ, ਉਹਦੇ ਵਿੱਚ ਆਪਣਾ ਕਲੋਜ਼ਅਪ ਦਾ ਜਿਹੜਾ ਪ੍ਰੋਡਕਟ ਹੈ, ਇਸ਼ਾਨ ਕਲੋਜ਼ਅਪ, ਇਹਦਾ ਇੱਕ ਅਹਿਮ ਰੋਲ ਹੈ। ਇਹ ਕੀ ਕਰਦਾ ਕਿ ਸੂਣ ਤੋਂ ਪਹਿਲਾਂ ਆਮ ਅਕਸਰ ਜਿਹੜੇ ਕਿਸਾਨ ਭਰਾ ਵਾ, ਉਹ ਆਪਣੇ ਪਸ਼ੂ ਦੀ ਦੇਖਭਾਲ ਥੋੜ੍ਹੀ ਘਟਾ ਦਿੰਦੇ ਆ। ਉਹਦੇ ਨਾਲ ਕੀ ਹੋ ਜਾਂਦਾ, ਉਹ ਜਿਹੜਾ ਪਸ਼ੂ ਹੈ ਉਹ ਨੋਰਮਲ ਡਿਲੀਵਰੀ ਨਹੀਂ ਕਰਦਾ, ਜੇਰ ਫਸ ਜਾਂਦੀ ਹੈ। ਉਹ ਜੇਰ ਫਸਣ ਦੇ ਕਾਰਨ ਜਦੋਂ ਸਫਾਈ ਕਰਾਉਂਦੇ ਆ ਜਾਂ ਦਵਾਈ ਰਖਾ ਕੇ ਹੱਥ ਨਾਲ ਸਫਾਈ ਕਰਾਉਂਦੇ ਆ, ਬੱਚੇਦਾਨੀ ਦੀ ਇਨਫੈਕਸ਼ਨ ਹੋ ਜਾਂਦੀ ਹੈ, ਪਸ਼ੂ ਆਪ ਸੁੱਕਣਾ ਸ਼ੁਰੂ ਕਰ ਦਿੰਦਾ, ਦੁੱਧ ਨਹੀਂ ਵਧਾਉਂਦਾ ਤੇ ਜਿਹੜੀ ਇੱਕ ਬਿਮਾਰੀ ਅਗਾਂਹ ਅੱਗੇ ਹੋਰ ਬਿਮਾਰੀਆਂ ਨੂੰ ਸੱਦਾ ਦੇਣਾ ਸ਼ੁਰੂ ਕਰ ਦਿੰਦੀ ਹੈ। ਆਪਣੀ ਫੀਡ ਜੇ ਤੁਸੀਂ 2.5 ਕਿਲੋ ਸਵੇਰੇ, 2.5 ਕਿਲੋ ਸ਼ਾਮ ਨੂੰ ਪਾਉਂਦੇ ਹੋ, ਇਹਦੇ ਨਾਲ ਜਿਹੜੀ ਉਹਦੀ ਡਿਲੀਵਰੀ ਆ ਨੋਰਮਲ ਹੋਊਗੀ ਪਸ਼ੂ ਦੀ, ਕਾਵਿੰਗ ਨੋਰਮਲ ਹੋਊਗੀ। ਉਸ ਤੋਂ ਬਾਅਦ ਜੇਰ ਆਸਾਨੀ ਨਾਲ ਪੈ ਜਾਏਗੀ। ਜੇ ਸੂਣ ਤੋਂ ਬਾਅਦ ਮਿਲਕ ਫੀਵਰ ਹੋ ਜਾਂਦਾ, ਮਸਟਾਈਟਸ ਹੋ ਜਾਂਦਾ ਜਾਂ ਬੱਚੇਦਾਨੀ ਦੀ ਕੋਈ ਇਨਫੈਕਸ਼ਨ ਹੁੰਦੀ ਹੈ, ਕਟੋਸਿਸ ਹੋ ਜਾਂਦਾ ਵਾ, ਉਹ ਸਾਰਿਆਂ ਦੇ ਉੱਪਰ ਇਹ ਠੱਲ ਪਾਉਂਦਾ। ਉਸ ਤੋਂ ਬਾਅਦ ਆਪਣੇ ਕੋਲੇ ਬਲੀਡ ਤਿਆਰ ਕਰਨ ਵਾਸਤੇ ਆਪਣਾ ਕਾਫ ਕੇਅਰ ਤੇ ਹਿਫਰ ਆ ਜਾਂਦਾ ਵਾ। ਜੇ ਕਿਸੇ ਵੀ ਫਾਰਮਰ ਨੇ ਆਪਣੀ ਬਲੀਡ ਤਿਆਰ ਕਰਨੀ ਆ, ਆਪਣੇ ਦੋ ਪ੍ਰੋਡਕਟ ਆਉਂਦੇ ਆ, ਕਾਫ ਕੇਅਰ ਤੇ ਹਿਫਰ। ਇਹ ਇੱਕ ਬੱਚੇ ਨੂੰ 7 ਦਿਨ ਤੋਂ ਲੈ ਕੇ 6 ਮਹੀਨੇ ਤੱਕ ਪੈਂਦਾ ਆਪਣਾ ਕਾਫ ਕੇਅਰ, 6 ਮਹੀਨੇ ਤੋਂ ਲੈ ਕੇ 12 ਤੋਂ 14 ਮਹੀਨੇ ਦੇ ਵਿੱਚ ਆਪਣਾ ਹੀਫਰ ਪੈਂਦਾ ਵਾ। ਪਸ਼ੂ AI ਹੋ ਜਾਂਦਾ, ਹੀਟ ਦੇ ਵਿੱਚ ਆਉਣ ਤੋਂ ਬਾਅਦ AI ਕਰਵਾ ਸਕਦੇ ਹੋ 12 ਤੋਂ 14 ਮਹੀਨੇ ਦੇ ਵਿੱਚ। ਆਪਣੇ ਵਧੀਆ ਪ੍ਰੋਡਕਟ ਆ ਜੀ, ਹਰ ਥਾਂ ਤੇ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਹਰਿਆਣਾ, ਪੰਜਾਬ, ਰਾਜਸਥਾਨ, ਹਰ ਥਾਂ ਤੇ ਸਾਡੀ ਫੀਡ ਆਉਂਦੀ ਹੈ।
ਕਾਫੀ ਮੇਰੇ ਵੀਰ ਕੀ ਕਰਦੇ ਆ ਕਿ ਆਪਾਂ ਸ਼ਾਪ ਤੇ ਜਾ ਕੇ ਕਹਿ ਦਿੰਦੇ ਆ ਕਿ ਸਾਨੂੰ ਫੀਡ ਦੇ ਦਿਓ 10,000, 12,000, 8000, ਤਾਂ ਦੁਕਾਨਦਾਰ ਨੂੰ ਕੁਛ ਨਹੀਂ ਫਰਕ ਪੈਂਦਾ, ਇਹ ਤੁਹਾਡੀ ਜੇਬ ਤੇ ਫਰਕ ਪਊਗਾ। ਜਿਹੜੀ ਆਪਣੀ ਗਾਂ 20 ਲੀਟਰ ਤੱਕ ਦੁੱਧ ਦੇ ਰਹੀ ਹੈ, ਉਹਨੂੰ 8000 ਫੀਡ ਬਹੁਤ ਬੈਸਟ ਹੈ ਜੀ। ਤੇ ਕਿਉਂਕਿ ਉਹਨੇ 8000 ਲੀਟਰ ਦੁੱਧ ਦੇਣਾ, ਉਹਦੇ ਵਾਸਤੇ ਇਹ 8000 ਬਣੀ ਹੋਈ ਹੈ। ਤੇ ਜਿਹੜੀ ਆਪਣੀ ਗਾਂ 30 ਲੀਟਰ ਦੁੱਧ ਦੇ ਰਹੀ ਹੈ, ਉਹਨੇ 10,000 ਦੁੱਧ ਲੀਟਰ ਦੇਣਾ ਆਪਾਂ ਨੂੰ, ਤਾਂ ਉਹਦੇ ਵਾਸਤੇ 10,000 ਬਣੀ ਹੋਈ ਹੈ। ਜਿਹੜੀ ਗਾਂ 40 ਲੀਟਰ ਤੱਕ ਦੁੱਧ ਦੇ ਰਹੀ ਹੈ, ਉਹਨੂੰ 12,000 ਫੀਡ ਚਾਹੀਦੀ ਹੈ, ਕਿਉਂਕਿ ਦੁਕਾਨਦਾਰ ਨੂੰ ਕੁਛ ਨਹੀਂ ਹੁੰਦਾ, ਜੇਬ ਆਪਣੀ ਤੇ ਫਰਕ ਪੈਂਦਾ। ਤੁਸੀਂ ਆਪਣੇ ਪਸ਼ੂ ਨੂੰ, ਜਿੰਨਾ ਤੁਹਾਡਾ ਪਸ਼ੂ ਦੁੱਧ ਦੇ ਰਿਹਾ, 10, 20 ਲੀਟਰ ਦੁੱਧ ਦੇ ਰਿਹਾ, 30 ਲੀਟਰ ਦੁੱਧ ਦੇ ਰਿਹਾ, ਤਾਂ ਉਹਦੇ ਮੁਤਾਬਕ ਫੀਡ ਪਾਓ। ਤੁਸੀਂ ਜੇ 10 ਲੀਟਰ ਵਾਲੀ ਨੂੰ 12,000 ਫੀਡ ਪਾਓਗੇ, ਦੁੱਧ ਉਹਨੇ ਦੇਈ ਜਾਣਾ, ਪਰ ਉਹ ਤੁਹਾਡੀ ਜੇਬ 'ਤੇ ਅਸਰ ਪਊਗਾ, ਕਿਉਂਕਿ ਇਹਨਾਂ ਦੇ ਜੋ ਜੋ 8000, 10,000, 12,000 ਫੀਡ ਹੈ, ਇਹਨਾਂ ਦੇ ਰੇਟ ਸਾਰੀਆਂ 'ਤੇ ਅਲੱਗ-ਅਲੱਗ ਹੁੰਦੇ ਆ ਤੇ ਉਹ ਸਾਨੂੰ ਹੀ ਇਸ ਚੀਜ਼ ਦਾ ਫਰਕ ਪੈਂਦਾ, ਦੁਕਾਨਦਾਰ ਨੂੰ ਇਸ ਚੀਜ਼ ਦਾ ਕੋਈ ਨਹੀਂ ਫਰਕ ਪੈਂਦਾ। ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਹੀ ਫੀਡ ਪਾਇਆ ਕਰੋ ਤੇ ਸ਼ੁਰੂ ਦੇ ਵਿੱਚ ਟ੍ਰਾਂਜੈਕਸ਼ਨ ਫੀਡ ਜ਼ਰੂਰ ਪਾਓ ਤਾਂ ਕਿ ਤੁਹਾਡੇ ਪਸ਼ੂ ਦੀ ਜੇਰ ਨਾ ਫਸੇ ਤੇ ਉਹਦੀ ਡਿਲੀਵਰੀ ਅੱਛੇ ਤਰ੍ਹਾਂ ਹੋ ਸਕੇ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।